ਇੱਕ ਤਾਂ ਹੁਣ ਮਾੜਾ ਔਖਾ ਟਾਈਮ ਚੱਲ ਰਿਹਾ, ਸਾਰੇ ਬੰਦੇ, ਸਾਰੇ ਆਪਣੇ Punjabi ਭਰਾ ਟਰੱਕਾਂ ਵਾਲੇ ਹੀ ਆ ਜੀ। ਜਿੰਨੇ ਵੀ ਵਰਕ ਪਰਮਿਟ ਵਾਲੇ ਆ ਜਾਂ ਜਿਨ੍ਹਾਂ ਜਿਹੜੇ ਨਾਲ ਜੁੜੇ ਹੋਏ ਆ ਅੱਗੇ ਦੇ ਅੱਗੇ, ਜਿਨ੍ਹਾਂ ਕੋਲ ਟਰੱਕਿੰਗ ਕੰਪਨੀਆਂ ਵੀ ਹੈਗੀਆਂ, ਉਹ ਵੀ ਉੱਥੇ ਜੁੜੇ ਹੋਏ ਆ ਉਹ ਬੰਦਿਆਂ ਦੇ ਨਾਲ, ਹਨਾ। ਤੇ ਬਹੁਤ ਮਾੜਾ ਟਾਈਮ ਚੱਲ ਰਿਹਾ, ਪਰ ਆਪਾਂ ਨੂੰ ਫਿਰ ਵੀ ਧਿਆਨ ਰੱਖਣਾ ਚਾਹੀਦਾ ਜਿਹੜੀ ਹੁਣ ਆਪਣੇ ਹਾਲਾਤ ਚੱਲ ਰਹੇ ਆ ਵੀ ਮੁੰਡੇ ਨੇ ਇੱਕ ਨੇ ਕੱਲ੍ਹ ਪਰਸੋਂ ਵੀ ਐਕਸੀਡੈਂਟ ਕੀਤਾ, ਵੀ ਥੋੜ੍ਹਾ ਜਿਹਾ ਧਿਆਨ ਨਾਲ ਚਲਾਓ, ਹਨਾ, ਕਿਉਂਕਿ ਇੱਕ ਬੰਦੇ ਦੀ ਗਲਤੀ ਨਾਲ ਸਾਰੀ ਕਮਿਊਨਿਟੀ ਨੂੰ ਤੇ ਉਹ ਧੱਕਾ ਲੱਗਦਾ।
ਵੀ ਆਪਣੇ ਮੁੰਡਿਆਂ ਨੂੰ ਕੰਪਨੀਆਂ, ਉਹਨਾਂ ਨੂੰ ਕੰਪਨੀਆਂ ਨੂੰ ਵੀ ਚਾਹੀਦਾ ਵੀ ਡਰਾਈਵਰ ਹਾਇਰ ਕਰਦੇ ਆ ਤਾਂ ਕੁਆਲੀਫਿਕੇਸ਼ਨ ਵਗੈਰਾ ਤੁਸੀਂ ਵੀ ਚੈੱਕ ਕਰ ਲਓ ਵੀ ਇਹ ਚਲਾ ਸਕਦਾ ਜਾਂ ਕਿਵੇਂ ਆ। ਤੇ ਬਾਕੀ ਤਾਂ ਠੀਕ ਆ ਜੀ, ਚੜ੍ਹਦੀ ਕਲਾ 'ਚ ਆਪਾਂ, ਖਾਲਸਾ ਕਦੇ ਡੋਲਿਆ ਨਹੀਂ, ਇਹ ਵੀ ਟਾਈਮ ਲੰਘ ਹੀ ਜਾਣਾ।
ਹਾਂ, ਇਹ ਵੀ ਟਾਈਮ ਲੰਘ ਜੂਗਾ, ਟਾਈਮ ਆਉਂਦੇ ਜਾਂਦੇ ਰਹਿੰਦੇ ਵੀ। ਗੁਰਦੁਆਰਾ ਸਾਹਿਬ ਸ਼ਹੀਦ ਬਾਬਾ ਦੀਪ ਸਿੰਘ ਜੀ ਖਾਲਸਾ ਦਰਬਾਰ ਦੇ ਵਿਖੇ ਨੌਵਾਂ ਸਾਲਾਨਾ ਨਗਰ ਕੀਰਤਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਸਮਰਪਿਤ ਸਜਾਇਆ ਗਿਆ ਆ। ਇੱਥੇ ਸਾਡੇ ਨਾਲ ਆ ਨੌਜਵਾਨ ਸੇਵਾਦਾਰ ਜੁੜੇ ਹੋਏ ਆ, ਯੂਨਾਈਟਿਡ ਜਿਹੜੇ ਗਰੁੱਪ ਵਾਲੇ ਆ, ਇਹ ਸੇਵਾ ਕਰਦੇ ਨੇ। ਸੋ ਇਹਨਾਂ ਨੇ ਅੱਜ ਕਾਫੀ ਦਾ ਲੰਗਰ ਲਾਇਆ, ਉਹ ਇਹਨਾਂ ਦੇ ਨਾਲ ਗੱਲਬਾਤ ਕਰਦੇ। ਵੀਰ ਜੀ, ਕੀ ਨਾਮ ਹੈ? ਵਾਹਿਗੁਰੂ ਖਾਲਸਾ।
ਵਾਹਿਗੁਰੂ ਜੀ ਫਤਿਹ ਜੀ। ਬਹੁਤ ਬਹੁਤ ਧੰਨਵਾਦ ਜੀ। ਮੇਰਾ ਨਾਮ ਕੁਲਜੀਤ ਸਿੰਘ ਹੈ ਜੀ। ਆਪਣਾ ਯੂਨਾਈਟਿਡ ਏਡ ਤੋਂ ਅਸੀਂ ਕਰਦੇ ਰਹਿੰਦੇ ਹਾਂ ਸੇਵਾ ਆਲਵੇਜ਼, ਪਕੌੜਿਆਂ ਦੀ ਵੀ ਕਰਦੇ ਹੁੰਦੇ ਹਾਂ ਕਿ ਕੌਫੀ ਦੀ ਵੀ, ਐਤਕੀ ਚੱਲੀ ਕੌਫੀ ਆ ਤੇ ਵਧੀਆ ਸੰਗਤ ਜੁੜੀ ਹੋਈ ਹੈ ਜੀ ਨਾਲ। ਤੇ
ਕੀ ਸੰਗਤ ਨੂੰ ਕਹਿਣਾ ਚਾਹੁੰਦੇ ਆ?
ਕਹਿਣਾ ਚਾਹੁੰਦੇ ਜੀ, ਇੱਕ ਤਾਂ ਹੁਣ ਮਾੜਾ ਔਖਾ ਟਾਈਮ ਚੱਲ ਰਿਹਾ, ਸਾਰੇ ਬੰਦੇ, ਸਾਰੇ ਆਪਣੇ Punjabi ਭਰਾ ਟਰੱਕਾਂ ਵਾਲੇ ਹੀ ਆ ਜੀ।
ਹੂੰ ਹੂੰ ਹੂੰ
ਜਿੰਨੇ ਵੀ ਵਰਕ ਪਰਮਿਟ ਵਾਲੇ ਆ ਜਾਂ ਜਿਨ੍ਹਾਂ ਜਿਹੜੇ ਨਾਲ ਜੁੜੇ ਹੋਏ ਆ ਅੱਗੇ ਦੇ ਅੱਗੇ, ਜਿਨ੍ਹਾਂ ਕੋਲ ਟਰੱਕਿੰਗ ਕੰਪਨੀਆਂ ਵੀ ਹੈਗੀਆਂ, ਉਹ ਵੀ ਉੱਥੇ ਜੁੜੇ ਹੋਏ ਆ ਉਹ ਬੰਦਿਆਂ ਦੇ ਨਾਲ, ਹਨਾ। ਤੇ ਬਹੁਤ ਮਾੜਾ ਟਾਈਮ ਚੱਲ ਰਿਹਾ, ਪਰ ਆਪਾਂ ਨੂੰ ਫਿਰ ਵੀ ਧਿਆਨ ਰੱਖਣਾ ਚਾਹੀਦਾ ਜਿਹੜੀ ਹੁਣ ਆਪਣੇ ਹਾਲਾਤ ਚੱਲ ਰਹੇ ਆ ਵੀ ਮੁੰਡੇ ਨੇ ਇੱਕ ਨੇ ਕੱਲ੍ਹ ਪਰਸੋਂ ਵੀ ਐਕਸੀਡੈਂਟ ਕੀਤਾ, ਵੀ ਥੋੜ੍ਹਾ ਜਿਹਾ ਧਿਆਨ ਨਾਲ ਚਲਾਓ, ਹਨਾ, ਕਿਉਂਕਿ ਇੱਕ ਬੰਦੇ ਦੀ ਗਲਤੀ ਨਾਲ ਸਾਰੀ ਕਮਿਊਨਿਟੀ ਨੂੰ ਤੇ ਉਹ ਧੱਕਾ ਲੱਗਦਾ।
ਹੂੰ ਹੂੰ ਹੂੰ
ਤੇ ਕਿਉਂਕਿ ਬਹੁਤ ਆਪਣੇ ਚੀਜ਼ਾਂ ਹਰ ਇੱਕ ਦੇ ਲੋਨ ਲਏ ਹੋਏ ਆ ਬੰਦਿਆਂ ਦੇ, ਇੰਡੀਆ ਬੰਦੇ ਕੰਮ ਤੋਂ ਕਿਸੇ ਦੇ ਘਰ ਪਾਉਂਦਾ ਕੋਈ ਕੁਛ ਕੀਤਾ ਹੈ ਨਾ।
ਹਰ ਕੋਈ ਜੁੜਿਆ ਉਹਦੇ ਨਾਲ।
ਹਾਂਜੀ, ਸੋ ਹਰ ਇੱਕ ਨੂੰ ਸੋਚਣਾ ਚਾਹੀਦਾ ਵੀ ਇਕੱਲਾ ਉਹਦਾ ਕੰਮ ਨਹੀਂ ਹੁੰਦਾ, ਜੇ ਉਹਨੇ ਗਲਤੀ ਆ ਤਾਂ ਬਹੁਤ ਜ਼ਿਆਦਾ ਨੁਕਸਾਨ ਸਾਰੀ ਕਮਿਊਨਿਟੀ ਦਾ ਹੁੰਦਾ ਹੈ।
ਹੂੰ ਹੂੰ ਹੂੰ
ਤੇ ਬਾਕੀ ਚਲੋ ਵਧੀਆ, ਆਪਣੇ ਸਾਰੇ ਬੰਦੇ ਜੁੜੇ ਰਹਿਣ, ਹੌਸਲਾ ਰੱਖਣ ਤੇ ਕੰਮ ਔਖਾ ਟਾਈਮ ਆਉਂਦਾ ਰਹਿੰਦਾ।
ਸਮਾਂ ਬਦਲ ਜਾਂਦਾ, ਸਮਾਂ ਬਦਲ।
ਹਾਂਜੀ ਹਾਂਜੀ, ਸਮਾਂ ਬਦਲਦਾ ਰਹਿੰਦਾ। ਹਾਂਜੀ।
ਕੀ ਨਾਮ ਹੈ ਜੀ?
ਮੇਰਾ ਨਾਮ ਬਲਪ੍ਰੀਤ ਸਿੰਘ ਹੈ ਜੀ ਤੇ ਅਸੀਂ ਵੀ ਇੱਥੇ ਜੁੜੇ ਰਹਿੰਦੇ ਹਾਂ, ਸਾਰੇ ਸੇਵਾਦਾਰ ਇਕੱਠੇ ਹੋ ਕੇ ਸੇਵਾ ਕਰਦੇ ਹਾਂ, ਅੱਗੇ ਵੀ ਲੰਗਰ ਲਾਉਂਦੇ ਹੁੰਦੇ ਹਾਂ। ਇਹੀ ਗੱਲ ਜਿਹੜੀ ਵੀਰੇ ਨੇ ਗੱਲ ਕਹੀ ਉਹੀ ਮੈਂ ਕਹਿਣੀ ਆ ਵੀ ਆਪਣੇ ਮੁੰਡਿਆਂ ਨੂੰ ਕੰਪਨੀਆਂ, ਉਹਨਾਂ ਨੂੰ ਕੰਪਨੀਆਂ ਨੂੰ ਵੀ ਚਾਹੀਦਾ ਵੀ ਡਰਾਈਵਰ ਹਾਇਰ ਕਰਦੇ ਆ ਤਾਂ ਕੁਆਲੀਫਿਕੇਸ਼ਨ ਵਗੈਰਾ ਤੁਸੀਂ ਵੀ ਚੈੱਕ ਕਰ ਲਓ ਵੀ ਇਹ ਚਲਾ ਸਕਦਾ ਜਾਂ ਕਿਵੇਂ ਆ। ਤੇ ਬਾਕੀ ਤਾਂ ਠੀਕ ਆ ਜੀ, ਚੜ੍ਹਦੀ ਕਲਾ 'ਚ ਆਪਾਂ, ਖਾਲਸਾ ਕਦੇ ਡੋਲਿਆ ਨਹੀਂ, ਇਹ ਵੀ ਟਾਈਮ ਲੰਘ ਹੀ ਜਾਣਾ।
ਹਾਂ, ਇਹ ਵੀ ਟਾਈਮ ਲੰਘ ਜੂਗਾ, ਟਾਈਮ ਆਉਂਦੇ ਜਾਂਦੇ ਰਹਿੰਦੇ। ਵੀਰ ਜੀ, ਕੀ ਕਹਿਣਾ ਚਾਹੁੰਦੇ ਆ?
ਹਾਂਜੀ, ਮੇਰਾ ਨਾਮ ਗੁਰਵਿੰਦਰ ਸਿੰਘ ਹੈ ਜੀ। ਕੁਛ ਨਹੀਂ, ਮੈਂ ਇਹੀ ਜਿਵੇਂ ਇਹਨਾਂ ਨੇ ਕਿਹਾ ਵੀਰੇ ਉਹਨਾਂ ਨੇ ਸਾਰਿਆਂ ਨੇ ਕਿ ਇਹ ਟਾਈਮ ਹੁੰਦਾ ਕੋਈ 4 ਸਾਲ ਦੀ ਟਰਮ ਆ। ਹੋਪਫੁਲੀ ਨੈਕਸਟ ਟਾਈਮ ਕੋਈ ਜਿਹੜਾ ਆਪਣੇ ਅਗਲੇ ਪ੍ਰੈਜ਼ੀਡੈਂਟ ਆਉਣਗੇ ਜਾਂ ਅਗਲੀ ਕੋਈ ਵੀ ਲੀਡਰ ਆਏਗਾ ਨਾ ਯੂਐਸ ਦੇ ਵਿੱਚ ਆਪਣਾ, ਤਾਂ ਆਹ ਟਾਈਮ ਉਸ ਤਰ੍ਹਾਂ ਕੱਢ ਲਓ। ਕਈ ਵਾਰ ਹੁੰਦਾ ਕਿ ਨਾ ਉਹਨਾਂ ਦੀ ਵੀ ਪਾਲਿਸੀਜ਼ ਇਦਾਂ ਦੀਆਂ ਹੁੰਦੀਆਂ, ਬਟ ਇਹ ਜ਼ਰੂਰ ਹੈ ਕਿ ਕਿਸੇ ਇੱਕ ਕਮਿਊਨਿਟੀ ਨੂੰ ਜ਼ਿਆਦਾ ਟਾਰਗੇਟ ਨਹੀਂ ਹੋਣਾ ਚਾਹੀਦਾ, ਕਰਨਾ ਚਾਹੀਦਾ ਬਿਲਕੁਲ।
ਬਸ ਇਹੀ ਹੈ ਕਿ ਜੋ ਆ ਮਾੜਾ ਟਾਈਮ, ਉਹਨੂੰ ਥੋੜਾ ਜਿਹਾ ਸੰਭਲ ਕੇ ਕੱਢ ਲਓ ਥੋੜਾ। ਜੋ ਕੋਈ ਤੁਸੀਂ ਡਰਾਈਵਿੰਗ ਕਰਦੇ ਹੋ, ਟਰੱਕ ਡਰਾਈਵਿੰਗ ਆ ਨਾ, ਜਿੱਧਰ ਵੀ ਇਨਵੋਲਵ ਹੋ ਤੁਸੀਂ, ਉਹ ਬਸ ਥੋੜਾ ਜਿਹਾ ਆਪਣੇ ਆਪ ਨੂੰ ਸੰਭਲ ਕੇ ਚਲਾਓ, ਸੇਫਟੀ ਨੂੰ ਪ੍ਰਾਇੋਰਟੀ ਰੱਖਣੀ ਚਾਹੀਦੀ, ਹਾਂਜੀ।
ਲੀਗਲੀ ਚੱਲੋ, ਸਹੀ ਢੰਗ ਦੇ ਨਾਲ ਚੱਲੋ, ਸੇਫਲੀ ਚੱਲੋ, ਕਿਉਂਕਿ ਤੁਸੀਂ ਇੱਕ ਨਹੀਂ, ਤੁਸੀਂ ਪੂਰੀ ਕਮਿਊਨਿਟੀ ਨੂੰ ਰਿਪਰੈਜ਼ੈਂਟ ਕਰ ਰਹੇ ਹੁੰਦੇ ਆ। ਮਾਹੌਲ ਇਦਾਂ ਦਾ, ਐਂਟੀ ਇਮੀਗ੍ਰੈਂਟ ਵੇਵ ਆਪਾਂ ਨੂੰ ਪਤਾ ਪੂਰੇ ਅਮਰੀਕਾ 'ਚ ਚੱਲ ਰਹੀ ਆ ਤੇ ਆਪਾਂ ਨੂੰ ਬਹੁਤ ਬੋਝ-ਬੋਝ ਕੇ ਪੈਰ ਜਿਹੜੇ ਉਹ ਧਰਨੇ ਚਾਹੀਦੇ ਆ। ਸੋ ਸਾਰੇ ਹੀ ਸਾਡੇ ਵੀਰਾਂ ਦਾ ਅਸੀਂ ਫਿਰ ਧੰਨਵਾਦ ਕਰਦੇ ਹਾਂ, ਚਾਹੇ ਸਮਾਂ ਜਿੱਦਾਂ ਦਾ ਵੀ ਚੱਲ ਰਿਹਾ ਆ, ਪਰ ਸੇਵਾ ਦੇ ਵਿੱਚ ਕਦੀ ਵੀ ਪਿੱਛੇ ਜਿਹੜਾ ਉਹ ਨਹੀਂ ਹਟਦੇ। ਸੋ ਇਦਾਂ ਹੀ ਡਟੇ ਰਹੋ ਵੀਰਿਓ ਤੇ ਆਪਾਂ ਸਾਰੇ ਹੀ ਇੱਕ ਦੂਜੇ ਦੇ ਨਾਲ ਮਿਲ ਜੁਲ ਕੇ ਇਸ ਦੇ ਵਿੱਚੋਂ ਲੰਘਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।